ਅਸੀਂ ਤਿੰਨ ਕੁ ਵਾਰ ਦਵਾਈ ਖਾਧੀ ਆ, ਜਮਾਂ ਬਿਲਕੁਲ ਸਹੀ ਹੋ ਗਏ, ਕੋਈ ਸਾਨੂੰ ਦਿੱਕਤ ਨਹੀਂ ਹੈਗੀ।
ਓਕੇ, ਠੀਕ ਆ,
ਸਾਨੂੰ ਵੀ ਗਾਹਾਂ ਦੀ ਗਾਹਾਂ ਪਤਾ ਲੱਗਿਆ ਸੀਗਾ ਜਦ ਫਿਰ ਅਸੀਂ ਅੱਜ ਪਹੁੰਚੇ।
ਠੀਕ ਆ, ਓਕੇ,
ਕਾਫੀ ਜਗ੍ਹਾ ਤੋਂ ਦਵਾਈ ਬੂਟੀ ਖਾ ਲਈ ਸੀਗੀ, ਪਰ ਆਰਾਮ ਨਹੀਂ ਆਇਆ ਸੀਗਾ।
ਠੀਕ ਆ।
ਇਹਨਾਂ ਕੋਲੇ ਹੁਣ ਇਸ ਵਾਰ ਮੈਂ ਤੀਜੀ ਵਾਰ ਆਇਆ, ਮੈਂ ਬਿਲਕੁਲ ਸਹੀ ਹਾਂ।
ਮੈਂ ਹੁਣ ਐਨ ਓਕੇ ਆ।
ਹਾਂਜੀ, ਉੱਠ ਬੈਠ ਸਕਦਾ, ਕੋਈ ਦਿੱਕਤ ਨਹੀਂ ਹੈਗੀ, ਚਾਹੇ ਡੰਡ ਮਰਵਾ ਲਓ, ਚਾਹੇ ਕੁਛ, ਜਮਾਂ ਸਾਰਾ ਕੁਛ ਸਹੀ ਆ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ। ਸਾਰਾ ਮੈਂ ਦੇਸੀ ਦਵਾਈ ਨਾਲ ਤੁਸੀਂ ਸਾਰਾ ਇਲਾਜ ਕਰਦੇ ਹੋ?
ਇਹ ਦੇਸੀ ਦਵਾਈ ਨਾਲ ਅਤੇ ਫਿਜ਼ੀਓਥੈਰੇਪੀ ਨਾਲ।
ਅੱਛਾ, ਫਿਜ਼ੀਓਥੈਰੇਪੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ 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 ਹਾਂਜੀ।
ਲਓ ਵੀ, ਫਰਕ ਆ ਵੀਰੇ ਹੁਣ?
ਹਾਂ ਵੀਰੇ, ਹਾਂ, ਬਹੁਤ ਫਰਕ ਆ, ਪੰਜਾਹ ਪਰਸੈਂਟ ਫਰਕ ਆ ਵੀਰੇ।
ਓਕੇ,
ਹਾਂਜੀ, ਬਹੁਤ ਵਧੀਆ ਇਲਾਜ ਕਰਦੇ ਨੇ ਡਾਕਟਰ ਸਾਹਿਬ। ਅਤੇ ਮੈਂ ਤਾਂ ਕਾਰਾਂ ਦੀ ਵਰਕਸ਼ਾਪ ਆਪਣੀ, ਮੇਰੇ ਤੋਂ ਕੰਮ ਹੁੰਦਾ ਨਹੀਂ ਸੀਗਾ ਜੀ, ਅਤੇ ਹੁਣ ਮੇਰੇ ਤੋਂ ਵਧੀਆ ਕੰਮ ਕਰ ਲੈਂਦਾ ਜੀ, ਅੱਗੇ ਨਾਲੋਂ ਬਹੁਤ ਫਰਕ ਆ ਜੀ ਮੈਨੂੰ।
ਠੀਕ ਆ, ਹਾਂਜੀ, ਓਕੇ, ਹਾਂਜੀ,
ਬਾਕੀ ਕੋਈ ਸਾਹ ਹੋਵੇ, ਕੋਈ ਦੌਰਾ ਹੋਵੇ, ਅਧਰੰਗ ਹੋਵੇ, ਕੁਛ ਵੀ ਹੋਵੇ ਜੀ, ਆਪਾਂ ਹਰ ਇੱਕ ਚੀਜ਼ ਦਾ ਹੱਲ ਕਰੀਦਾ ਜੀ।
ਓਕੇ ਓਕੇ। ਅਧਰੰਗ ਦਾ ਤੁਸੀਂ ਸਪੈਸ਼ਲਿਸਟ ਹੋ, ਪ੍ਰੋਬਲਮ ਹੈਗੀ ਉਹ ਵੀ ਵੀ ਇਹਨਾਂ ਨਾਲ ਕੰਟੈਕਟ ਕਰ ਸਕਦਾ ਨਾ।
ਹਾਂਜੀ
ਬਾਕੀ ਜੇ ਕਿਸੇ ਨੂੰ ਗੋਡਿਆਂ ਦੀ, ਰੀੜ੍ਹ ਦੀ ਹੱਡੀ ਜਾਂ ਢੂਹੀ ਦੀ ਕੋਈ ਵੀ ਪ੍ਰੋਬਲਮ ਹੈ, ਜੇ ਕਿਸੇ ਨੂੰ ਆਪਰੇਸ਼ਨ ਵੀ ਦੱਸਤਾ ਨਾ, ਤਾਂ ਇੱਕ ਵਾਰ ਕੰਟੈਕਟ ਕਰਕੇ ਤੁਸੀਂ ਇਹਨਾਂ ਨਾਲ ਗੱਲ ਕਰਕੇ ਟਰੀਟਮੈਂਟ ਕਰਾ ਕੇ ਦੇਖੋ।
ਹਾਂਜੀ ਹਾਂਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਮੰਡੀ ਅਹਿਮਦਗੜ੍ਹ। ਅੱਜ ਪਹੁੰਚੇ ਮੰਡੀ ਅਹਿਮਦਗੜ੍ਹ ਮਲਕ ਹਸਪਤਾਲ ਦੇ ਵਿੱਚ ਨਾ, ਤੇ ਡਾਕਟਰ ਸਾਹਿਬ ਕਿਹੜਾ ਕਿਹੜਾ ਇਲਾਜ ਕਰਦੇ, ਤੁਹਾਨੂੰ ਸਾਰੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਵਾਂਗੇ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਬਹੁਤ ਚੱਲ ਪਈਆਂ ਤੇ ਆਪਾਂ ਲੱਭਦੇ ਇੱਕ ਵਧੀਆ ਡਾਕਟਰ ਹੈ ਨਾ, ਤੇ ਅੱਜ ਤੁਹਾਨੂੰ ਬਹੁਤ ਵਧੀਆ ਇੱਕ ਡਾਕਟਰ ਕੋਲ ਲੈ ਕੇ ਆਏ, ਤੇ ਡਾਕਟਰ ਜਿਹੜਾ ਇਲਾਜ ਕਰਦੇ ਤੁਹਾਨੂੰ ਉਹ ਵੀ ਸਾਰਾ ਆਪਾਂ ਦਿਖਾਵਾਂਗੇ, ਸਾਰੀ ਗੱਲਬਾਤ ਕਰਾਂਗੇ। ਤੇ ਇਹਨਾਂ ਦਾ ਐਡਰੈਸ ਪੈ ਜਾਂਦਾ ਸਪਾ ਰੋਡ, ਆਹ ਸਾਰਾ ਸਪਾ ਰੋਡ ਰਹਿ ਗਿਆ ਨਾ, ਤੇ ਇੱਧਰ ਪਿੱਛੇ ਵੀ ਦਿਖਾ ਦਿਓ ਨਾ, ਪਿੱਛੇ ਸਪਾਰ ਜਿਹੜਾ ਮੇਲਾ ਭਰਦਾ, ਤੇ ਇੱਧਰ ਸਪਾਰ ਰਹਿ ਗਿਆ, ਤੇ ਆਪਾਂ ਖੜ੍ਹੇ ਹਾਂ ਮੰਡੀ ਅਹਿਮਦਗੜ੍ਹ। ਇੱਥੇ ਆ ਸਕੂਲ ਰਹਿ ਗਿਆ ਹਨਾ, ਤੇ ਸਕੂਲ ਦੇ ਨੇੜੇ ਡਾਕਟਰ ਸਾਹਿਬ ਦਾ ਜਿਹੜਾ ਹਸਪਤਾਲ ਆ, ਮਲਕ ਹਸਪਤਾਲ ਆ, ਤੁਸੀਂ ਦੇਖ ਸਕਦੇ ਹੋ ਮਲਕ ਹਸਪਤਾਲ। ਤੇ ਡਾਕਟਰ ਸਾਹਿਬ ਜਿਹੜਾ ਇਲਾਜ ਕਰਦੇ ਨੇ ਨਾ, ਇੱਥੇ ਜੋੜਾਂ ਦੇ ਦਰਦ, ਗੋਡੇ, ਮੋਢੇ, ਗਠੀਆ, ਸਰਵਾਈਕਲ, ਕਮਰ ਦਰਦ, ਸਲਿੱਪ ਡਿਸਕ ਦਾ ਇਲਾਜ, ਟੁੱਟੀਆਂ ਉਤਰੀਆਂ ਹੱਡੀਆਂ ਇਲਾਜ ਸਟੀਮ ਸਿਸਟਮ ਮਸ਼ੀਨਾਂ ਦੁਆਰਾ ਕੀਤਾ ਜਾਂਦਾ ਨਾ। ਇਸ ਤੋਂ ਇਲਾਵਾ ਸਾਹ ਵਾਸਤੇ, ਗੁਰਦਿਆਂ ਵਾਸਤੇ, ਗੁਰਦਿਆਂ ਦੀ ਬਿਮਾਰੀ, ਹਰੇਕ ਤਰ੍ਹਾਂ ਦੀ ਸ਼ੂਗਰ, ਜ਼ਿਆਦਾ ਕਮਜ਼ੋਰ ਹੋਣਾ, ਦੰਦਾਂ ਦਾ ਦਰਦ ਹੋਣਾ, ਅਲਰਜੀ ਹੋਣਾ, ਮੂੰਹ ਤੇ ਛਾਈਆਂ, ਲੱਤਾਂ ਨਾ ਕੰਮ ਕਰਨੀਆਂ, ਮੋਟਾਪਾ ਘਟਾਉਣ ਵਾਸਤੇ, ਗੋਡਿਆਂ ਦੇ ਗਲੀਸ਼, ਔਰਤਾਂ ਤੇ ਮਰਦਾਂ ਦੇ ਗੁਪਤ ਰੋਗਾਂ ਦਾ ਇਲਾਜ ਦੇਸੀ ਦਵਾਈ ਰਾਹੀਂ ਕੀਤਾ ਜਾਂਦਾ। ਟਾਈਫਾਇਡ ਹੋ ਗਿਆ, ਮਲੇਰੀਆ, ਗਲਾ ਖਰਾਬ ਹੋਣਾ ਹਨਾ, ਜ਼ੁਕਾਮ, ਸੈੱਲ ਘੱਟ ਜਾਣਾ, ਲੀਵਰ ਦਾ ਕਮਜ਼ੋਰ ਹੋਣਾ ਜਾਂ ਵੱਧ ਘੱਟ ਹੋਣਾ, ਕਾਲਾ ਪੀਲੀਆ ਇਲਾਜ। ਤੇ ਬਾਕੀ ਇੱਕ ਵਾਰ ਮੈਂ ਕਹੂੰਗਾ ਬੋਰਡ ਸਾਰਾ ਪ੍ਰੋਪਰ ਦਿਖਾ ਦੇਵੇ ਕੈਮਰਾਮੈਨ ਹਨਾ। ਮਾਲਕ ਹਸਪੀਟਲ ਹਨਾ, ਅੰਦਰ ਅੰਗ ਦੇ ਸਪੈਸ਼ਲਿਸਟ ਨੇ, ਸਰਵਿਸ ਚੌਵੀ ਘੰਟੇ ਆ। ਤੇ ਚੱਲਦੇ ਹਾਂ ਹੁਣ ਆਪਾਂ ਸਾਰੀ ਤੁਹਾਨੂੰ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਉਣੇ ਆ, ਤੇ ਸਾਰਾ ਆਪਾਂ ਤੁਹਾਨੂੰ ਜਿਹੜਾ ਡਾਕਟਰ ਸਾਹਿਬ ਜਿਹੜਾ ਜਿਹੜਾ ਇਲਾਜ ਕਰਦੇ ਨੇ ਨਾ, ਉਹ ਸਾਰਾ ਆਪਾਂ ਤੁਹਾਨੂੰ ਪੁੱਛਾਂਗੇ ਡਾਕਟਰਾਂ ਵੀ ਕਿਵੇਂ ਕਿਵੇਂ ਸਾਰਾ ਇਲਾਜ ਕਰਦੇ ਹੋ ਤੇ ਕੀ ਕੀ ਸਾਰਾ ਟ੍ਰੀਟਮੈਂਟ ਹੁੰਦਾ। ਸੋ ਵੀਡੀਓ ਐਂਡ ਤੱਕ ਬਾਤ ਜ਼ਰੂਰ ਕਰ ਲਿਓ, ਤੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਡਾਕਟਰ ਸਾਹਿਬ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਤੁਹਾਡਾ ਆਪਾਂ ਕੰਟੈਕਟ ਨੰਬਰ ਡਾਕਟਰ ਸਾਹਿਬ ਦਾ ਸਕਰੀਨ ਦੇ ਉੱਪਰ ਜਿਹੜਾ ਉਹ ਚਲਾ ਦਾਂਗੇ। ਆਪਾਂ ਪਹੁੰਚੇ ਹਾਂ ਮਲਕ ਹਸਪਤਾਲ, ਚੱਲਦੇ ਹਾਂ ਆਪਾਂ ਡਾਕਟਰ ਸਾਹਿਬ ਨਾਲ ਸਾਰੀ ਜਿਹੜੀ ਗੱਲਬਾਤ ਉਹ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵੈਸੇ ਤਾਂ ਆਪਾਂ ਤੁਹਾਡਾ ਨਾ ਦੱਸਤਾ ਵੀ ਤੁਸੀਂ ਕਿਹੜਾ ਕਿਹੜਾ ਇਲਾਜ ਕਰਦੇ ਹੋ, ਫਿਰ ਵੀ ਇੱਕ ਵਾਰ ਤੁਸੀਂ ਆਪਣਾ ਸ਼ੁਭ ਨਾਮ ਦੱਸ ਦਿਓ।
ਮੇਰਾ ਨਾਮ ਡਾਕਟਰ ਸ਼ਾਹਜਹਾਨ ਆ ਜੀ।
ਓਕੇ
ਆਪਾਂ ਅਧਰੰਗ ਦੇ ਸਪੈਸ਼ਲਿਸਟ ਹਾਂ। ਜਿਵੇਂ ਕਿਸੇ ਨੂੰ ਗੋਡਾ ਚੇਂਜ ਕਰਾਉਣ ਵਾਸਤੇ ਕਿਹਾ ਵਾ ਜਾਂ ਢੂਹੀ ਦਾ ਆਪਰੇਸ਼ਨ ਦੱਸਿਆ ਹੋਇਆ ਵਾ, ਤਾਂ ਆਪਾਂ ਹਾਂਜੀ ਹਾਂਜੀ ਤਾਂ ਆਪਾਂ ਉਹ ਵੀ ਹੱਲ ਕਰ ਦਈਦਾ ਜੀ ਦੇਸੀ ਦਵਾਈਆਂ ਦੇ ਨਾਲ।
ਓਕੇ, ਠੀਕ ਆ ਜੀ। ਮੰਨ ਲਾ ਜੇ ਕਿਸੇ ਨੂੰ ਆਪਰੇਸ਼ਨ ਵੀ ਦੱਸਤਾ ਨਾ ਜੀ। ਓਕੇ ਓਕੇ,
ਅਤੇ ਹੋਰ ਵੀ ਕਈ ਹੱਲ ਕਰੀਦੇ ਨੇਗੇ, ਜਿਵੇਂ ਕਿਸੇ ਨੂੰ ਡਾਇਲਿਸਿਸ ਕਿੱਦਾਂ ਹੋ ਰਹੀ ਆ ਅਤੇ ਲੀਵਰ ਕੋਈ ਵੀ ਹੋਵੇ, ਆਪਾਂ ਸਾਰੀ ਹੱਲ।
ਓਕੇ। ਮਤਲਬ ਲੀਵਰ ਦੀ ਪ੍ਰੋਬਲਮ ਆ ਕੋਈ, ਹੈ ਨਾ? ਉਹ ਵੀ ਦੇਸੀ ਦਵਾਈ ਨਾਲ ਕਰਦੇ ਲੀਵਰ ਦੀ?
ਹਾਂਜੀ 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 ਬਿਲਕੁਲ ਜੀ।
ਓਕੇ, ਲੀਵਰ ਵੀ ਦੇਸੀ ਦਵਾਈ ਨਾਲ।
ਜਿਵੇਂ ਆਹ ਬੰਦੇ ਨੂੰ ਗੋਡੇ ਦੀ ਪ੍ਰੋਬਲਮ ਸੀਗੀ ਜੀ, ਅਤੇ ਇਹਨਾਂ ਨੇ ਕਾਫੀ ਪਹਿਲਾਂ ਦਵਾਈਆਂ ਦਵੂਈਆਂ ਖਾਧੀਆਂ ਅਤੇ ਹੁਣ ਇਹਨਾਂ ਨੂੰ ਫਰਕ ਆ, ਤਾਂ ਹੁਣ ਉਹ ਅੰਕਲ ਨੂੰ ਲੈ ਕੇ ਆਏ ਸੀਗੇ, ਉਹਨਾਂ ਨੂੰ ਗੋਡਾ ਚੇਂਜ ਕਰਾਉਣ ਵਾਸਤੇ ਕਿਹਾ ਸੀ।
ਓਕੇ। ਠੀਕ ਆ। ਠੀਕ ਆ ਜੀ। ਓਕੇ। ਤੁਹਾਨੂੰ ਬਾਈ ਕਿੰਨਾ ਟਾਈਮ ਹੋ ਗਿਆ?
ਅਸੀਂ ਜੀ ਤਿੰਨ ਕੁ ਵਾਰ ਦਵਾਈ ਖਾਧੀ ਆ, ਜਮਾਂ ਬਿਲਕੁਲ ਸਹੀ ਹੋ ਗਏ, ਕੋਈ ਸਾਨੂੰ ਦਿੱਕਤ ਨਹੀਂ ਹੈਗੀ।
ਓਕੇ। ਠੀਕ ਆ।
ਸਾਨੂੰ ਵੀ ਗਾਹਾਂ ਦੀ ਗਾਹਾਂ ਪਤਾ ਲੱਗਿਆ ਸੀਗਾ ਜਦ ਫਿਰ ਅਸੀਂ ਅੱਜ ਪਹੁੰਚੇ।
ਠੀਕ ਆ। ਓਕੇ।
ਕਾਫੀ ਜਗ੍ਹਾ ਤੋਂ ਦਵਾਈ ਬੂਟੀ ਖਾ ਲਈ ਸੀਗੀ, ਪਰ ਆਰਾਮ ਨਹੀਂ ਆਇਆ ਸੀਗਾ।
ਠੀਕ ਆ।
ਇਹਨਾਂ ਕੋਲੇ ਹੁਣ ਇਸ ਵਾਰ ਮੈਂ ਤੀਜੀ ਵਾਰ ਆਇਆ, ਮੈਂ ਬਿਲਕੁਲ ਸਹੀ ਹਾਂ।
ਮਤਲਬ ਹੁਣ ਐਨ ਓਕੇ ਆ।
ਹਾਂਜੀ, ਉੱਠ ਬੈਠ ਸਕਦਾ, ਕੋਈ ਦਿੱਕਤ ਨਹੀਂ ਹੈਗੀ, ਚਾਹੇ ਡੰਡ ਮਰਵਾ ਲਓ, ਚਾਹੇ ਕੁਛ, ਜਮਾਂ ਸਾਰਾ ਕੁਛ ਸਹੀ ਆ।
ਠੀਕ ਆ, ਠੀਕ ਆ ਜੀ। ਠੀਕ ਆ, ਠੀਕ ਆ। ਠੀਕ ਆ।
ਅਤੇ ਆਪਦਾ ਮੈਂ ਦੇਖ ਕੇ ਟਰੀਟਮੈਂਟ ਸਹੀ, ਉਸ ਤੋਂ ਬਾਅਦ ਫਿਰ ਅੰਕਲ ਜੀ ਮੇਰੇ ਇਹ ਜਾਣ ਪਛਾਣ ਦੇ ਨਜ਼ਦੀਕੀ ਨੇ, ਬਹੁਤ ਬਹੁਤ ਪਿਆਰ ਆ ਇਹਨਾਂ ਨਾਲ, ਪਰਿਵਾਰ ਨਾਲ।
ਓਕੇ। ਠੀਕ ਆ ਜੀ।
ਇਹਨਾਂ ਦੇ ਗੋਡੇ ਦਾ ਸੀਗਾ ਪ੍ਰੋਬਲਮ।
ਇਹਨਾਂ ਨੂੰ ਵੀ ਗੋਡੇ ਦੀ ਪ੍ਰੋਬਲਮ ਆ ਜੀ?
ਹਾਂਜੀ ਹਾਂ, ਇਹਨਾਂ ਨੂੰ ਗੋਡੇ ਦੀ ਪ੍ਰੋਬਲਮ ਸੀ, ਗੋਡਾ ਇਹਨਾਂ ਦਾ ਬਦਲਣ ਤੱਕ ਕਹਿਤਾ ਸੀਗਾ ਡਾਕਟਰਾਂ ਨੇ।
ਇਹਨਾਂ ਨੂੰ ਵੀ ਗੋਡੇ ਦੀ ਪ੍ਰੋਬਲਮ ਆ? ਓਕੇ ਓਕੇ।
ਅਤੇ ਫਿਰ ਇਹਨਾਂ ਕੋਲੇ ਲੈ ਕੇ ਆਇਆ ਮੈਂ, ਅਤੇ ਇਹ ਕਹਿੰਦੇ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ, ਗੋਡਾ ਬਦਲਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਹਾਂਜੀ।
ਅੰਕਲ ਨੂੰ ਮੈਂ ਦੂਜੀ ਵਾਰ ਲੈ ਕੇ ਆਇਆ, ਬਹੁਤ ਫਰਕ ਆ ਜੀ ਅੱਗੇ ਨਾਲੋਂ, ਹੁਣ ਤੱਕ ਬਹੁਤ ਆਰਾਮ ਆ।
ਠੀਕ ਆ। ਡਾਕਟਰ ਸਾਹਿਬ, ਇਹਨਾਂ ਗੋਡੇ ਦਾ ਟ੍ਰੀਟਮੈਂਟ ਹੋ ਰਿਹਾ ਫਿਰ?
ਇਹ ਇਹਨਾਂ ਦਾ ਗੋਡੇ ਦਾ ਟਰੀਟਮੈਂਟ ਹੋ ਰਿਹਾ ਜੀ ਅਤੇ ਇਹਨਾਂ ਨੂੰ ਫਰਕ ਆ, ਹੁਣ ਇਹ ਦੂਜੀ ਵਾਰ ਆਏ ਨੇਗੇ ਮੇਰੇ ਕੋਲ।
ਠੀਕ ਆ ਜੀ। ਓਕੇ ਓਕੇ।
ਹਾਂਜੀ
ਠੀਕ ਆ, ਠੀਕ ਆ। ਮਤਲਬ ਇੱਕ ਵਾਰ ਥੋੜ੍ਹਾ- ਇੱਕ ਵਾਰ ਹੋਰ ਆਉਣ ਦਾ ਫਰਕ ਪੈਣ ਲੱਗ ਜੂ ਨਾ ਜੀ।
ਹਾਂਜੀ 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 ਬਾਕੀ ਇਹਨਾਂ ਦੀ ਦੇਸੀ।
ਤੇ ਬਾਕੀ ਉਮਰ ਦੇ ਹਿਸਾਬ ਨਾਲ ਹੋ ਜਾਂਦਾ ਨਾ, ਜਿਵੇਂ ਬਾਬਾ ਜੀ ਦੀ ਉਮਰ ਜ਼ਿਆਦਾ ਹੈ ਨਾ, ਥੋੜ੍ਹਾ ਜਿਹਾ ਰਿਕਵਰ ਹੋਣ ਨੂੰ ਟਾਈਮ ਲੱਗੂ ਨਾ, ਜਿਵੇਂ ਬਾਈ ਦੀ ਉਮਰ ਥੋੜ੍ਹੀ ਯੰਗ ਏਜ ਲਾ ਲਓ ਨਾ।
ਹਾਂਜੀ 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 ਟਾਈਮ ਲੱਗਦਾ ਜੀ ਥੋੜ੍ਹਾ ਜਿਹਾ।
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਠੀਕ।
ਬਹੁਤ ਕਹਿ ਦਿੰਦੇ ਆ ਜੀ ਡਾਕਟਰ, ਜਿਵੇਂ ਤੁਹਾਡੇ ਗਰੀਸ ਖਤਮ ਹੋ ਗਿਆ, ਤੁਹਾਡਾ ਬਦਲਣਾ ਪਊ ਜਾਂ ਤੁਹਾਡੇ ਟੀਕੇ ਲੱਗਣਗੇ, ਐਂ ਹੋਊ ਐਂ ਹੋਊ, ਪਰ ਨਹੀਂ, ਇਹ ਸਿਰਫ ਦੇਸੀ ਦਵਾਈ ਇਹਨਾਂ ਨੇ ਦਿੱਤੀ, ਬਿਲਕੁਲ ਆਰਾਮ, ਕੋਈ ਐਂ ਨਹੀਂ ਹੈਗਾ, ਕੋਈ ਵਹਿਮ 'ਚ ਨਹੀਂ ਪਾਉਂਦੇ, ਭਰਮ 'ਚ ਨਹੀਂ ਪਾਉਂਦੇ ਹੈਗੇ, ਬਹੁਤ ਵਧੀਆ ਆਰਾਮ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ।
ਮੈਂ ਕਹਿੰਦਾ ਜੇ ਕਿਸੇ ਵੀਰ ਭੈਣ ਭਾਈ ਨੂੰ ਕਿਸੇ ਨੂੰ ਵੀ ਕੋਈ ਸਮੱਸਿਆ ਗੋਡਿਆਂ ਦੀ, ਤਾਂ ਇਹਨਾਂ ਕੋਲ ਜ਼ਰੂਰ ਬੈਸਟ ਕਰਨ।
ਓਕੇ ਓਕੇ। ਗੋਡਿਆਂ ਦੀ ਹੋਵੇ ਚਾਹੇ ਚਾਹੇ ਢੂਹੀ ਦੀ ਹੋਵੇ ਹੈ ਨਾ, ਚਾਹੇ ਗੋਡਿਆਂ ਦੀ ਹੋਵੇ ਚਾਹੇ ਢੂਹੀ ਦੀ ਹੋਵੇ ਕੋਈ।
ਗੋਡੇ ਢੂਹੀ ਕੁਛ ਹੋਵੇ ਜੀ, ਹਾਂ, ਕਿ ਗੋਡੇ ਦੀ ਪ੍ਰੋਬਲਮ ਦੇ ਨਾਲ ਹੀ ਗਾਹਾਂ ਢੂਹੀ ਦਾ।
ਹਾਂਜੀ ਹਾਂਜੀ। ਗੋਡੇ ਵਧੀਆ ਮੋਸਟਲੀ ਹੈਗੀ ਆ ਪ੍ਰੋਬਲਮ ਗੋਡਿਆਂ ਦੀ, ਹਾਂਜੀ, ਸਿਆਣੇ ਬੰਦੇ ਤਾਂ ਹੈਗੀ ਹੋਈ ਹੈਗੀ ਅੱਜ ਕੱਲ੍ਹ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਸਭ ਨੂੰ ਹੁੰਦੀ ਹੈ ਜੀ। ਇਹਨਾਂ ਦਾ ਪਤਾ ਹੈਗਾ, ਆਪਣੇ ਆਨੰਦੀ ਸਰ ਸਕੂਲ ਦੇ ਕੋਲ ਦੁਕਾਨਾਂ ਦੁਕਾਨ ਇਹਨਾਂ ਦਾ, ਆਪਣੇ ਹਸਪਤਾਲ ਮੰਡੀ ਅਹਿਮਦਗੜ੍ਹ ਸਪਾ ਰੋਡ ਇਹ ਪੈ ਜਾਂਦਾ ਜੀ ਐਡਰੈਸ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਹਾਂਜੀ, ਠੀਕ ਹੈ।
ਹਾਂਜੀ ਡਾਕਟਰ ਸਾਹਿਬ।
ਜਿਵੇਂ ਤੁਸੀਂ ਦੇਖਿਆ ਇਹਨਾਂ ਨੂੰ ਗੋਡੇ ਦੀ ਪ੍ਰੋਬਲਮ ਸੀਗੀ ਅਤੇ ਇੱਕ ਹੋਰ ਪੇਸ਼ੈਂਟ ਆ, ਉਹਨਾਂ ਨੂੰ ਜਿਵੇਂ ਮਣਕੇ ਦੀ ਪ੍ਰੋਬਲਮ ਸੀਗੀ।
ਓਕੇ ਓਕੇ। ਹਾਂਜੀ ਹਾਂਜੀ।
ਆ ਜਾਓ, ਮੈਂ ਤੁਹਾਨੂੰ ਦਿਖਾਉਂਦਾ ਜੀ।
ਲਓ ਜੀ। ਅੱਛਾ, ਇਹ ਬਾਈ ਨੂੰ ਮਣਕੇ ਦੀ ਪ੍ਰੋਬਲਮ ਹੈ ਜੀ।
ਹਾਂਜੀ, ਇਹ ਬਾਈ ਨੂੰ ਮਣਕੇ ਦੀ ਪ੍ਰੋਬਲਮ ਸੀ ਅਤੇ ਲੱਤ ਦੇ ਵਿੱਚ ਦਰਦ ਜਾਂਦਾ ਸੀਗਾ ਜੀ, ਅਤੇ ਕੰਮ ਨਹੀਂ ਹੁੰਦਾ ਸੀ, ਝੁਕ ਨਹੀਂ ਹੁੰਦਾ ਸੀਗਾ।
ਓਕੇ। ਠੀਕ ਆ।
ਜਾਣੀ ਹੁਣ ਇਹਨਾਂ ਨੂੰ ਫਰਕ ਆ ਬਹੁਤ।
ਓਕੇ। ਇਹ ਵੀ ਵੀਰੇ ਮੰਨ ਲਾ ਸਾਰਾ ਮ- ਦੇਸੀ ਦਵਾਈ ਨਾਲ ਤੁਸੀਂ ਸਾਰਾ ਇਲਾਜ ਕਰਦੇ ਹੋ?
ਇਹ ਦੇਸੀ ਦਵਾਈ ਨਾਲ ਅਤੇ ਫਿਜ਼ੀਓਥੈਰੇਪੀ ਨਾਲ।
ਉਹ ਫਿਜ਼ੀਓਥੈਰੇਪੀ, ਠੀਕ ਆ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਲਓ ਵੀ, ਫਰਕ ਆ ਵੀਰੇ ਹੁਣ?
ਹਾਂ ਵੀਰੇ, ਹਾਂ, ਬਹੁਤ ਫਰਕ ਆ, ਪੰਜਾਹ ਪਰਸੈਂਟ ਫਰਕ ਆ ਵੀਰੇ।
ਓਕੇ।
ਹਾਂਜੀ, ਬਹੁਤ ਵਧੀਆ ਇਲਾਜ ਕਰਦੇ ਨੇ ਡਾਕਟਰ ਸਾਹਿਬ। ਅਤੇ ਮੈਂ ਤਾਂ ਕਾਰਾਂ ਦੀ ਵਰਕਸ਼ਾਪ ਆਪਣੀ, ਮੇਰੇ ਤੋਂ ਕੰਮ ਹੁੰਦਾ ਨਹੀਂ ਸੀਗਾ ਜੀ, ਅਤੇ ਹੁਣ ਮੇਰੇ ਤੋਂ ਵਧੀਆ ਕੰਮ ਕਰ ਲੈਂਦਾ ਜੀ, ਅੱਗੇ ਨਾਲੋਂ ਬਹੁਤ ਫਰਕ ਆ ਜੀ ਮੈਨੂੰ।
ਠੀਕ ਆ। ਹਾਂਜੀ। ਓਕੇ। ਠੀਕ ਆ, ਠੀਕ ਆ।
ਵਧੀਆ ਟਰੀਟਮੈਂਟ ਕਰਦੇ ਆ ਜੀ, ਨਾਲ ਦੇਸੀ ਦਵਾਈ ਵੀ ਦਿੰਦੇ ਆ ਜੀ ਨਾਲ।
ਠੀਕ ਆ, ਠੀਕ ਆ ਵੀਰੇ।
ਹਾਂਜੀ।
ਤੇ ਆਪਾਂ ਜਿਵੇਂ ਹੈ ਨਾ ਡਾਕਟਰ ਸਾਹਿਬ ਦਾ ਸਾਰਾ ਟਰੀਟਮੈਂਟ ਤੁਹਾਨੂੰ ਦਿਖਾਇਆ ਵੀ ਆ, ਬਾਕੀ ਤੁਹਾਨੂੰ ਪ੍ਰੋਪਰ ਸਾਰੀ ਡਾਕਟਰ ਸਾਹਿਬ ਨੇ ਗੱਲਬਾਤ ਦੱਸੀ ਵੀ ਆ। ਤੇ ਉਸ ਤੋਂ ਇਲਾਵਾ ਵੀਰੇ ਆਪਾਂ ਹੋਰ ਕਿਹੜਾ ਕਿਹੜਾ ਇਲਾਜ ਕਰਦੇ ਹਾਂ?
ਉਸ ਤੋਂ ਇਲਾਵਾ ਜੇ ਕਿਸੇ ਦੇ ਸੈੱਲ ਘੱਟ ਵੱਧ ਜਾਣ ਜੀ, ਬੁਖਾਰ, ਪੀਲੀਆ, ਖੰਘ, ਜ਼ੁਕਾਮ ਕੋਈ ਵੀ ਹੋਵੇ, ਸਾਰੇ ਇਲਾਜ ਕਰੀਦੇ ਨੇ ਜੀ ਆਪਾਂ।
ਓਕੇ। ਹੂੰ ਠੀਕ ਆ। ਠੀਕ ਆ।
ਹਾਂਜੀ।
ਬਾਕੀ ਲੀਵਰ ਦਾ ਵੀ ਹੋ ਗਿਆ ਨਾ ਸਾਰਾ?
ਬਾਕੀ ਲੀਵਰ ਦਾ ਵੀ ਹੋ ਗਿਆ ਜੀ, ਕਿਡਨੀ ਦਾ ਵੀ ਹੋ ਗਿਆ।
ਬਾਕੀ ਜਿਵੇਂ ਰੀੜ੍ਹ ਦੀ ਹੱਡੀ ਹੋ ਗਈ ਹੈ ਨਾ, ਮਤਲਬ ਕੋਈ ਵੀ ਪ੍ਰੋਬਲਮ ਆ।
ਹਾਂਜੀ ਹਾਂਜੀ ਹਾਂਜੀ। ਕੋਈ ਵੀ ਹੋਵੇ, ਕੋਈ ਵੀ ਮਣਕਾ ਹੋਵੇ, ਐਲ ਫਾਈਵ ਐਲ ਫੋਰ ਕੁਛ ਵੀ ਹੋਵੇ, ਸਾਰੇ ਚੀਜ਼ ਦਾ ਹੱਲ ਕਰੀਦਾ ਜੀ।
ਹੂੰ ਹੂੰ ਠੀਕ ਆ, ਠੀਕ ਆ।
ਹਾਂਜੀ।
ਤੇ ਆਪਣਾ ਜਿਹੜਾ ਹਸਪਤਾਲ ਹੈ ਚੌਵੀ ਘੰਟੇ ਉੱਪਰ ਰਹਿੰਦਾ ਹੈ ਨਾ?
ਇਹ ਚੌਵੀ ਘੰਟੇ ਓਪਨ ਆ ਜੀ, ਅਤੇ ਜਿਵੇਂ ਆਪਾਂ ਬਵਾਸੀਰ ਦੀ ਦਵਾਈ ਵੀ ਦਿੰਦੇ ਹਾਂ ਜੀ, ਉਹ ਫਰੀ ਆ।
ਠੀਕ ਆ ਜੀ। ਅੱਛਾ, ਬਵਾਸੀਰ ਦਾ ਵੀ ਹੈਗਾ ਆਪਣੇ ਕੋਲ।
ਹਾਂਜੀ, ਉਹ ਫਰੀ ਆ ਜੀ।
ਠੀਕ ਆ, ਓਕੇ।
ਅਤੇ
ਤੇ ਲਓ ਵੀ ਆ ਵੀ ਹੈ ਨਾ ਬਾਈ ਨੇ ਦੱਸੀ ਗੱਲ ਵੀ ਬਵਾਸੀਰ ਦੀ ਜਿਹੜੀ ਦਵਾਈ ਆ ਬਾਈ ਕਹਿੰਦੇ ਅਸੀਂ ਫ੍ਰੀ ਦਿੰਦੇ ਆ ਨਾ, ਜੇ ਕਿਸੇ ਨੂੰ ਉਹ ਵੀ ਪ੍ਰੋਬਲਮ ਹੈਗੀ ਉਹ ਵੀ ਇਹਨਾਂ ਨਾਲ ਕੰਟੈਕਟ ਕਰ ਸਕਦਾ ਇੱਕ ਵਾਰ ਹੈ ਨਾ। ਠੀਕ ਆ ਵੀਰੇ। ਤੇ ਆਪਾਂ ਅਧਰੰਗ ਦੇ ਸਪੈਸ਼ਲਿਸਟ ਆ ਨਾ?
ਅਦਰ ਹਾਂਜੀ ਹਾਂਜੀ ਹਾਂਜੀ।
ਠੀਕ ਆ। ਹਾਂਜੀ ਡਾਕਟਰ ਸਾਹਿਬ, ਆਪਾਂ ਜਿਵੇਂ ਤੁਹਾਡਾ ਸਾਰਾ ਟਰੀਟਮੈਂਟ ਤਾਂ ਦਿਖਾਇਆ, ਜਿਵੇਂ ਨਾ ਗੋਡੇ ਦਾ ਤੁਸੀਂ ਇਲਾਜ ਕਰਦੇ ਹੋ ਨਾ, ਮਤਲਬ ਢੂਹੀ ਦਾ ਹੋ ਗਿਆ ਹੈ ਨਾ, ਰੀੜ੍ਹ ਦੀ ਹੱਡੀ ਦਾ ਹੋ ਗਿਆ, ਤੇ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਆਪਾਂ ਟਰੀਟਮੈਂਟ ਕਰਦੇ ਹਾਂ?
ਹਾਂਜੀ ਹਾਂਜੀ ਹਾਂਜੀ। ਇਸ ਤੋਂ ਇਲਾਵਾ ਹੋਰ ਜੀ ਕਿਸੇ ਦਾ ਗੋਡਾ ਉਤਰਿਆ ਹੋਵੇ, ਮੋਢਾ ਉਤਰਿਆ ਹੋਵੇ, ਸਾਹ ਵਾਸਤੇ ਜੀ, ਕਾਲਾ ਪੀਲੀਆ, ਪੀਲੀਆ ਅਤੇ ਸੈੱਲ ਘੱਟ ਜਾਣ, ਵੱਧ ਜਾਣ, ਬੁਖਾਰ, ਖੰਘ, ਜ਼ੁਕਾਮ, ਆਪਾਂ ਸਾਰੀ ਹੀ ਇਲਾਜ ਕਰੀ ਨੇ ਅਤੇ ਬਵਾਸੀਰ ਦੀ ਦਵਾਈ ਆਪਾਂ ਫਰੀ ਦੇਈ ਦੀ ਹੈ ਜੀ।
ਓਕੇ। ਠੀਕ ਆ। ਹਾਂਜੀ। ਠੀਕ ਆ। ਮੰਨ ਲਾ ਜੇ ਕਿਸੇ ਨੂੰ ਵੀਰੇ ਮੰਨ ਲਓ ਗੋਡੇ ਦਾ ਕਿਸੇ ਨੂੰ ਆਪਰੇਸ਼ਨ ਵੀ ਦੱਸਤਾ, ਮੰਨ ਲਓ ਉਹ ਵੀ ਇੱਕ ਵਾਰ ਤੁਹਾਡੇ ਕੋਲ ਆ ਸਕਦਾ ਨਾ, ਚਾਹੇ ਢੂਹੀ ਦੀ ਹੱਡੀ ਰੀੜ੍ਹ ਦੀ ਹੱਡੀ ਦਾ ਵੀ ਦੱਸਤਾ ਨਾ?
ਅਤੇ ਹਾਂਜੀ, ਉਹ ਵੀ ਆ ਸਕਦੇ। ਹਾਂਜੀ ਹਾਂਜੀ, ਉਹਦਾ ਵੀ ਹੱਲ ਹੈਗਾ ਜੀ, ਆਪਾਂ ਉਹ ਦੇਸੀ ਦਵਾਈ ਨਾਲ ਹੀ ਹੱਲ ਕਰਦੇ ਹਾਂ।
ਓਕੇ।
ਅਤੇ ਬਾਕੀ ਤਿੰਨ ਚਾਰ ਵਾਰ ਜਿਵੇਂ ਆਉਣਾ ਪੈਂਦਾ ਫਿਜ਼ੀਓਥੈਰੇਪੀ ਤੁਹਾਨੂੰ ਪਤਾ
ਹੂੰ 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 ਕਿਉਂਕਿ ਪਤਾ ਕੀ ਗੱਲ ਆ ਵੀਰੇ, ਢੂਹੀ ਦੀ ਪ੍ਰੋਬਲਮ ਅੱਜ ਕੱਲ੍ਹ ਵੀ ਆਪਾਂ ਗੱਲ ਕਰੀਏ ਅੱਸੀ ਪਰਸੈਂਟ ਪ੍ਰੋਬਲਮ ਹੈਗੀ ਆ ਹੈ ਨਾ, ਅੱਸੀ ਪਰਸੈਂਟ ਜੇ ਆਪਾਂ ਗੱਲ ਕਰੀਏ ਵੀ ਲੋਕਾਂ ਨੂੰ ਇਹ ਪ੍ਰੋਬਲਮ ਹੈਗੀ ਆ, ਉਹ ਗੋਡਿਆਂ ਦੇ ਵੀ ਹੈਗੀ ਆ।
ਹੈਗੀ ਹੈ ਜੀ, ਹੈਗੀ ਆ, ਹੈਗੀ ਹੈਗੀ ਆ। ਹਾਂਜੀ, ਬਾਕੀ ਗੋਡਿਆਂ ਦੀ ਪ੍ਰੋਬਲਮ ਵੀ ਜ਼ਿਆਦਾ ਜਿਵੇਂ ਬਜ਼ੁਰਗ ਹੋ ਗਏ, ਉਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਜ਼ਿਆਦਾ ਵਾ ਜੀ ਅੱਜ ਕੱਲ੍ਹ।
ਹਾਂਜੀ ਹਾਂ, ਜਿਵੇਂ ਬਜ਼ੁਰਗਾਂ ਨੂੰ ਕਹਿੰਦੇ ਵੀ ਤੁਹਾਡਾ ਗਲੀਸ਼ ਮੁੱਕ ਗਿਆ ਨਾ, ਕਦੇ ਕੁਛ ਹੋ ਗਿਆ, ਇਹ ਚੀਜ਼ ਬਹੁਤ ਡਾਕਟਰ ਕਹਿ ਦਿੰਦੇ ਨੇ, ਮਤਲਬ ਵੀ ਉਹ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ ਨਾ।
ਹਾਂਜੀ ਹਾਂਜੀ ਹਾਂਜੀ, ਕੁਛ ਵੀ। ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਆ, ਠੀਕ ਆ।
ਅਤੇ ਬਾਕੀ ਕੋਈ ਸਾਹ ਹੋਵੇ, ਕੋਈ ਦੌਰਾ ਹੋਵੇ, ਅਧਰੰਗ ਹੋਵੇ, ਕੁਛ ਵੀ ਹੋਵੇ ਜੀ, ਆਪਾਂ ਹਰ ਇੱਕ ਚੀਜ਼ ਦਾ ਹੱਲ ਕਰੀਦਾ ਜੀ।
ਹਾਂਜੀ। ਓਕੇ ਓਕੇ। ਅਧਰੰਗ ਦਾ ਤੁਸੀਂ ਸਪੈਸ਼ਲਿਸਟ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਅਧਰੰਗ ਦੇ ਦਾ ਵੀਰੇ ਹੋਣੀ ਜਿਹੜਾ ਉਹ ਸਪੈਸ਼ਲਿਸਟ ਨੇ ਹੈ ਨਾ, ਤੇ ਅਹਿਮਦਗੜ੍ਹ ਇਹਨਾਂ ਦਾ ਮਤਲਬ ਜਿਹੜਾ ਹਸਪਤਾਲ ਪੈ ਜਾਂਦਾ ਤੇ ਸਪਾ ਰੋਡ ਦੇ ਉੱਪਰ ਹੀ ਪੈ ਜਾਂਦਾ।
ਹਾਂਜੀ। ਹਾਂਜੀ। ਸ਼ ਹਾਂਜੀ।
ਤੇ ਤੇ ਨੇੜੇ ਸਕੂਲ ਕਿਹੜਾ ਨਾਮ ਹੈ ਵੀਰੇ? ਆਹ ਆਨੰਦ ਈਸਰ ਪਬਲਿਕ ਸਕੂਲ ਦੇ ਨੇੜੇ ਇਹਨਾਂ ਦਾ ਜਿਹੜਾ ਹਸਪੀਟਲ ਪੈ ਜਾਂਦਾ।
ਆਨੰਦ ਈਸ਼ਰ ਪਬਲਿਕ ਸਕੂਲ ਜੀ, ਸੀਨੀਅਰ। ਹਾਂਜੀ।
ਬਾਕੀ ਸਕਰੀਨ 'ਤੇ ਨੰਬਰ ਚੱਲਦਾ ਨਾ, ਤੁਸੀਂ ਕੋਈ ਵੀ ਮੰਨ ਲਓ ਇਹਨਾਂ ਨਾਲ ਗੱਲਬਾਤ ਕਰਨੀ ਆ, ਉਹ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਦੂਰੋਂ ਆਉਣਾ, ਇੱਕ ਵਾਰ ਡਾਕਟਰ ਸਾਹਿਬ ਨਾਲ ਇੱਕ ਵਾਰ ਤੁਹਾਨੂੰ ਕਾਲ ਕਾਲ ਕਰ ਲੈਣਾ ਨਾ।
ਹਾਂਜੀ ਹਾਂਜੀ, ਕਾਲ ਕਰ ਲੈਣੀ।
ਹਾਂ, ਇੱਕ ਵਾਰ ਤੁਸੀਂ ਇਹਨਾਂ ਨੂੰ ਕਾਲ ਕਰਕੇ ਫੇਰ ਹੀ ਇਹਨਾਂ ਕੋਲੇ ਆਇਓ। ਬਾਕੀ ਜਿਹੜੇ ਲੋਕਲ ਨੇ ਉਹ ਤਾਂ ਆ ਸਕਦੇ ਨੇ, ਕੋਈ ਚੱਕਰ ਨਹੀਂ।
ਹਾਂਜੀ। ਹਾਂਜੀ।
ਤੇ ਤੁਸੀਂ ਇੱਕ ਵਾਰ ਡਾਕਟਰ ਸਾਹਿਬ ਨਾਲ ਪੂਰੀ ਪ੍ਰੋਪਰ ਫੋਨ 'ਤੇ ਗੱਲ ਕਰਕੇ ਸਾਰੀ ਫਿਰ ਡਾਕਟਰ ਸਾਹਿਬ ਨਾਲ ਆਇਓ, ਕਿਉਂਕਿ ਕਈ ਵਾਰ ਪ੍ਰੋਬਲਮ ਇੱਧਰ ਆਪਾਂ ਫੋਨ 'ਤੇ ਵੀ ਸਮਝਾ ਦਿੰਦੇ ਹੁੰਦੇ ਹਾਂ ਨਾ।
ਫੋਨ 'ਤੇ ਸਮਝਾ ਸਕਦੇ ਹਾਂ, ਹਾਂਜੀ ਬਿਲਕੁਲ ਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਜੇ ਕਿਸੇ ਨੇ ਮਤਲਬ ਵੀ ਟਰੀਟਮੈਂਟ ਕਰਾਉਣਾ, ਉਹ ਦੇਸੀ ਦਵਾਈ ਨਾਲ ਕਰ ਦੇਣਾ ਸਾਰਾ।
ਉਹ ਦੇਸੀ ਦਵਾਈ ਨਾਲ ਆ ਜੀ, ਬਾਕੀ ਜਿੱਥੇ ਅੰਗਰੇਜ਼ੀ ਦੀ ਲੋੜ ਆ ਜੀ ਤਾਂ ਉੱਥੇ ਅੰਗਰੇਜ਼ੀ ਚੱਲੂਗੀ।
ਉੱਥੇ ਅੰਗਰੇਜ਼ੀ ਦਿੰਦੇ ਹੋ, ਉਹ ਜ਼ਿਆਦਾਤਰ ਯਾਨੀ ਤੁਹਾਡਾ ਦੇਸੀ ਦਾ ਨਾ ਮਤਲਬ।
ਹਾਂਜੀ ਅਤੇ ਹਾਂਜੀ ਹਾਂਜੀ, ਬਾਕੀ ਫਿਜ਼ੀਓਥੈਰੇਪੀ, ਹੋਮਿਓਪੈਥਿਕ ਸਾਰੇ ਆਪਣੇ ਕੋਲ ਹੱਲ ਹੈਗਾ ਜੀ, ਹਰ ਇੱਕ ਪ੍ਰਕਾਰ ਦਾ, ਜਿਵੇਂ ਕਹਿ ਦਈਏ ਜਿਹੜੀ ਮਰਜ਼ੀ ਚੀਜ਼ ਚਲਾ ਕੇ ਆਪਾਂ ਕਰਦੇ।
ਬਸ ਠੀਕ ਆ ਵੀਰੇ। ਹਾਂਜੀ ਹਾਂਜੀ। ਤੇ ਜਿਵੇਂ ਬਾਈ ਡਾਕਟਰ ਸਾਹਿਬ ਨੇ ਪਹਿਲਾਂ ਵੀ ਸੀ ਅਧਰੰਗ ਦੇ ਸਪੈਸ਼ਲਿਸਟ ਆ ਨਾ, ਤੇ ਅਧਰੰਗ ਦੇ ਮਤਲਬ ਸਪੈਸ਼ਲਿਸਟ ਨੇ, ਜੇ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੈਗੀ ਉਹ ਵੀ ਵੀ ਇਹਨਾਂ ਨਾਲ ਕੰਟੈਕਟ ਕਰ ਸਕਦਾ ਨਾ। ਬਾਕੀ ਜੇ ਕਿਸੇ ਨੂੰ ਗੋਡਿਆਂ ਦੀ, ਰੀੜ੍ਹ ਦੀ ਹੱਡੀ ਜਾਂ ਢੂਹੀ ਦੀ ਕੋਈ ਵੀ ਪ੍ਰੋਬਲਮ ਆ, ਜੇ ਕਿਸੇ ਨੂੰ ਆਪਰੇਸ਼ਨ ਵੀ ਦੱਸਤਾ ਨਾ, ਤਾਂ ਇੱਕ ਵਾਰ ਕੰਟੈਕਟ ਕਰਕੇ ਤੁਸੀਂ ਇਹਨਾਂ ਨਾਲ ਆ ਕੇ ਗੱਲ ਕਰਕੇ ਟਰੀਟਮੈਂਟ ਕਰਾ ਕੇ ਦੇਖੋ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਕਿਉਂਕਿ ਆਪਰੇਸ਼ਨ 'ਤੇ ਤਾਂ ਖਰਚਾ ਵੀਰੇ ਬਹੁਤ ਹੋ ਜਾਂਦਾ ਨਾ, ਨਾ ਬੰਦਾ ਹੋ ਜਾ ਰਹਿੰਦਾ ਫਿਰ।
ਆਪਰੇਸ਼ਨ 'ਤੇ ਖਰਚਾ ਨਾ ਉਹੋ ਜਿਹਾ ਰਹਿੰਦਾ। ਮੇਰੇ ਕੋਲ ਇੱਦਾਂ ਦੇ ਵੀ ਕੇਸ ਆਏ ਨੇਗੇ, ਜਿਵੇਂ ਆਪਰੇਸ਼ਨ ਹੋਇਆ ਹੋਇਆ ਢੂਹੀ ਦਾ ਜੀ, ਉਹ ਬਾਅਦ 'ਚੋਂ ਫਿਰ ਦਵਾਈ ਲੈ ਕੇ ਗਏ ਨੇ ਮੇਰੇ ਤੋਂ।
ਹਾਂਜੀ ਹਾਂਜੀ, ਕਿਉਂਕਿ ਮੇਰੇ ਮੈਂ ਵੀ ਨਾ ਬਹੁਤ, ਕਿਉਂਕਿ ਢੂਹੀ ਦੀ ਪ੍ਰੋਬਲਮ ਅੱਜ ਕੱਲ੍ਹ ਅੱਸੀ ਪਰਸੈਂਟ ਲੋਕਾਂ ਨੂੰ ਹੈਗੀ ਆ, ਤੇ ਉਹਨਾਂ ਨੂੰ ਡਾਕਟਰ ਆਪਰੇਸ਼ਨ ਹੀ ਦੱਸਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੈਗੇ। ਉਹ ਆਪਰੇਸ਼ਨ ਹੀ ਦੱਸਦੇ ਨੇਗੇ ਫਿਰ।
ਠੀਕ ਆ। ਇੱਕ ਵਾਰ ਵੀਰੇ ਆਪਣਾ ਐਡਰੈਸ ਤੇ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸਤਾਰਾਂ ਜ਼ੀਰੋ ਬਾਨਵੇਂ ਪੰਤਾਲੀ।
ਠੀਕ ਹੈ ਜੀ। ਹਾਂਜੀ।
ਐਡਰੈਸ ਹੈਗਾ ਜੀ ਅਹਿਮਦਗੜ੍ਹ ਛਪਾਰ ਰੋਡ ਅਤੇ ਨੇੜੇ ਆਨੰਦਸ਼ਹਿਰ ਪਬਲਿਕ ਸਕੂਲ।
ਠੀਕ ਹੈ ਜੀ, ਧੰਨਵਾਦ।
ਹਾਂਜੀ।